ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਦੁੱਖ ਹੈਗਾ, ਇਹ ਬਹੁਤ ਜਲਦੀ ਖਤਮ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਕਈਆਂ ਦੇ ਘਰ ਡਿੱਗ ਗਏ, ਕਈਆਂ ਦੇ ਜੀਅ ਵੀ ਇਸ ਸਥਾਨ ਤੋਂ ਚਲੇ ਗਏ ਨੇ, ਕਈਆਂ ਦਾ ਅ, ਮਾਲੀ ਨੁਕਸਾਨ ਇਸ ਤਰੀਕੇ ਦਾ ਹੋਇਆ ਕਿ ਉਹ ਛੇ ਮਹੀਨੇ ਉੱਠ ਨਹੀਂ ਸਕਦੇ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹੂੰਗਾ ਕਿ ਖਾਣਾ, ਰਾਸ਼ਨ ਬਹੁਤ ਕੁਛ ਆਇਆ, ਜਿਹੜੀਆਂ ਉਹਨਾਂ ਦੀਆਂ ਨੀਡ ਦੀਆਂ ਚੀਜ਼ਾਂ ਨੇਗੀਆਂ, ਆਪਣੇ ਫੰਡਸ ਦੇ ਵਿੱਚੋਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ। ਜਿਹੜੀਆਂ ਅਸੀਂ ਅਸੀਂ ਗਰਾਊਂਡ ਤੇ ਫਿਰਦੇ ਹਾਂ ਇਸ ਵੇਲੇ, ਕਈ ਲੋਕਾਂ ਦੇ ਬਾਲੇ ਟੁੱਟੇ ਹੋਏ ਨੇ ਘਰਾਂ ਦੇ, ਕਈਆਂ ਦੇ ਘਰ ਦੇ ਵਿੱਚ ਕੰਬਲ ਨਹੀਂ ਬਚਿਆ, ਕਈਆਂ ਦੇ ਘਰ ਦੇ ਵਿੱਚ ਕੋਈ ਅ, ਬਿਸਤਰਾ ਨਹੀਂ ਬਚਿਆ, ਮੰਜਾ ਨਹੀਂ ਬਚਿਆ। ਕਈਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਵੀ ਲੋੜ ਪੈ ਰਹੀ ਹੈ ਕਿ ਉਹਨਾਂ ਦੇ ਘਰ ਭਾਂਡੇ ਨਹੀਂ ਹੈਗੇ, ਭਾਂਡੇ ਰੁੜ ਗਏ ਪਾਣੀ ਦੇ ਵਿੱਚ। ਸੋ ਅ, ਖਾਣਾ ਪੀਣਾ ਬਹੁਤ ਪੰਜਾਬ ਦੇ ਵਿੱਚ ਆਇਆ ਗਾ, ਰਾਸ਼ਨ ਬਹੁਤ ਟਰੱਕ ਭਰ ਭਰ ਕੇ ਆਇਆ। ਇਹਨਾਂ ਚੀਜ਼ਾਂ ਦੀ ਜਿਹੜੀ ਨੀਡ ਹੈਗੀ ਹੈ, ਉਹ ਹਲੇ ਥੋੜ੍ਹੇ ਸਮੇਂ ਦੇ ਵਿੱਚ ਪੂਰਤੀ ਹੋਣ ਵਾਲੀ ਨਹੀਂ ਹੈਗੀ, ਲੰਮਾ ਸਮਾਂ ਲੱਗੇਗਾ। ਲਗਭਗ ਦੋ ਚਾਰ ਮਹੀਨੇ ਤਾਂ ਇਹ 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 ਸਾਰਾ ਕੁਝ ਸਾਨੂੰ ਪ੍ਰੋਵਾਈਡ ਕਰਨਾ ਪਊਗਾ ਹੌਲੀ ਹੌਲੀ ਕਰਕੇ। ਜਿੰਨੇ ਵੀ ਦਾਨੀ ਸੱਜਣ ਨੇ, ਇਹੋ ਜਿਹਾ ਸਮਾਨ ਕੁਝ ਲੈ ਕੇ ਆਉਣ। ਔਰ ਸਰਕਾਰ ਨੂੰ ਵੀ ਬੇਨਤੀ ਹੈ, ਸਰਕਾਰ ਗਰਾਊਂਡ ਫਲੋਰ ਤੇ ਆ ਕੇ ਤੁਸੀਂ ਦੇਖੋ ਕਿ ਵੀ ਕਿੱਦਾਂ ਦਾ, ਕਿਹੋ ਜਿਹਾ ਅ, ਲੋਕਾਂ ਦਾ ਮਾਹੌਲ ਹੈਗਾ। ਕਈਆਂ ਦੇ ਤਾਂ ਹੱਲੇ ਵੀ ਅ, ਉਹ ਉਹ ਡਰਦੇ ਨੇ, ਨਾ ਉਹਨਾਂ ਦੇ ਘਰ ਦੇ ਵਿੱਚ ਨਲਕੇ ਚੱਲਦੇ ਨੇ, ਨਾ ਉਹਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਅਰੇਂਜ ਹੈ, ਨਾ ਉਹਨਾਂ ਦੇ ਘਰ ਵਿੱਚ ਬੈਠਣ ਦਾ, ਨਾ ਸੌਣ ਦਾ, ਨਾ ਕੋਈ ਤਰਪਾਲ ਹੈ। ਇਹੋ ਜਿਹਾ ਤੁਸੀਂ ਜ਼ਰੂਰ ਖਿਆਲ ਰੱਖਿਓ। ਸਰਕਾਰ, ਸੈਂਟਰ ਸਰਕਾਰ ਨੂੰ ਵੀ ਬੇਨਤੀ ਹੈ, ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ। ਇਹ ਜੈਨੂਅਨ ਤਰੀਕੇ ਦੀ ਮੈਂ ਤੁਹਾਨੂੰ ਦੱਸੀ ਹੈ ਕਿ ਜਿਹੜੇ ਲੋਕਾਂ ਦਾ ਬਹੁਤ ਬੁਰਾ ਹਾਲ ਹੈ, ਜਿਹੜੇ ਦਿਹਾੜੀ ਦੱਪੇ ਵਾਲੇ ਲੋਕ ਨੇ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ। ਕਈਆਂ ਦੀਆਂ ਜ਼ਮੀਨਾਂ ਦੀਆਂ ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ। ਖਿਆਲ ਰੱਖਿਓ ਸਾਰੇ ਜਾਣੇ, ਮਿਲ ਕੇ ਆਪਾਂ ਪੰਜਾਬ ਨੂੰ ਉਠਾਈਏ, ਪੰਜਾਬ ਜ਼ਿੰਦਾਬਾਦ ਕਰਨਾ ਹੈਗਾ। ਬਾਬਾ ਨਾਨਕ ਦੇ ਦੋ ਤਿੰਨ ਪਿੰਡਾਂ ਦੇ ਵਿੱਚ ਫੇਰੀ ਪਾਵਾਂਗਾ ਜੀ, ਦੇਖਾਂਗਾ ਜ- ਹਾਲਾਤ, ਤੇ ਮੈਂ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਫੇਰ ਵੀ ਅ, ਦੋ ਚਾਰ ਚੱਕਰ ਮਾਰ ਕੇ ਜਾਊਂਗਾ ਇਸ- ਇਹਨਾਂ ਪਿੰਡਾਂ ਦੇ ਵਿੱਚ। ਹੈਗਾ ਹਜੇ ਨੀਡ ਹੈਗੀ ਹੈ ਬਹੁਤ। ਘਰ ਭਰ ਕੇ ਇਕੱਲੇ ਆਟੇ ਦਾਲ ਨਾਲ ਹੀ ਗੇਮ ਨਹੀਂ ਚੱਲਦੀ ਹੈਗੀ। ਤੁਹਾਨੂੰ ਪਤਾ ਹੈ, ਘਰ ਦੀ ਸੂਈ ਤੋਂ ਲੈ ਕੇ ਸਾਰਾ ਪਰਿਵਾਰ ਦਾ ਸਮਾਨ ਜਿਹੜਾ ਹੁੰਦਾ ਹੈਗਾ, ਜਿਨ੍ਹਾਂ ਦਾ ਉਹ ਰੁੜ ਗਿਆ ਤੇ ਉਹ ਕਿੱਥੋਂ ਹਲੇ ਐ ਹੋ ਸਕਦਾ ਹੈਗਾ, ਹਨਾ, ਭਰਪਾਈ ਨਹੀਂ ਹੋ ਸਕਦੀ। ਅ, ਉਹ ਬੜੀਆਂ ਚੀਜ਼ਾਂ ਦੀ ਨੀਡ ਹੈਗੀ ਹੈ ਵਿੱਚ ਜੀ, ਜਿੱਦਾਂ ਘਰ ਦੇ ਵਿੱਚ ਘਰੇਲੂ ਸੂਟ ਪਰਿਵਾਰ ਦੇ, ਤੇ ਇਹਦੇ ਵਿੱਚ ਕੰਬਲ, ਬੈੱਡ ਸ਼ੀਟ, ਟਾਵਲ ਤੇ ਕੁਝ ਦਵਾਈਆਂ, ਕੁਝ ਡਿਨਰ ਸੈੱਟ, ਐਦਾਂ ਦੀਆਂ ਚੀਜ਼ਾਂ ਜਿਹੜੀਆਂ ਨੀਡ ਦੀਆਂ ਹੁੰਦੀਆਂ, ਜਿਹੜੀਆਂ ਮੈਨੂੰ ਪਤਾ ਹੈ ਕਿ ਪਰਿਵਾਰ ਦੇ ਵਿੱਚ ਕਿਹੜੀਆਂ ਚੀਜ਼ਾਂ।
ਸੋ ਤੁਸੀਂ ਅੱਜ ਇੱਕ ਦੋ ਘਰਾਂ ਦੇ ਵਿੱਚ ਤੁਸੀਂ ਕਿਹਾ ਕਿ ਮੈਂ ਮੁੜ ਫੇਰ ਆਵਾਂਗਾ।
ਫੇਰ ਆਵਾਂਗਾ ਜੀ, ਆਵਾਂਗਾ, ਪੱਕਾ ਆਵਾਂਗਾ, ਔਰ ਕੋਈ ਨਾ ਕੋਈ ਜੋ ਵੀ ਨੀਡ ਹੋਏਗੀ ਮੈਂ ਪ- ਕੋਸ਼ਿਸ਼ ਕਰੂੰਗਾ ਜਿੰਨੇ ਕੁ ਜੋਗਾ ਹੈਗਾ। Thank you.
ਸਾਹਿਬ ਖੁਦ ਜਿਹੜੇ ਆ ਡੇਰਾ ਬਾਬਾ ਨਾਨਕ ਦੇ ਜਿਹੜੇ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਜਿਹੜੇ ਆ ਉਹ ਲੋੜਵੰਦ ਲੋਕਾਂ ਨੂੰ ਜਿਹੜਾ ਆ ਸਮਾਨ।
ਹਾਂਜੀ, ਹਾਂ, ਦੇਖ ਲੈਨੇ ਘਰ। ਸੋ ਦੇਖੋ ਵੀ ਡੋਰ ਟੂ ਡੋਰ ਜਿਹੜੇ ਆ ਫਰੋਜ ਖਾਨ ਜੀ ਜਿਹੜਾ ਸਮਾਨ ਜਿਹੜਾ ਆ ਜ਼ਰੂਰਤਮੰਦ ਪਰਿਵਾਰਾਂ ਨੂੰ
ਮੈਂ ਦੇਖ ਲਿਆ ਜੀ, ਦੇਖ ਲਿਆ ਜੀ, ਦੇਖ ਲਿਆ।
ਸਾਰੀ ਟੀਮ ਉਹਨਾਂ ਦੀ ਨਾਲ ਆਈ ਆ ਡੇਰਾ ਬਾਬਾ ਨਾਨਕ ਦੇ ਲੱਗੇ ਪਿੰਡ ਠਿੱਠਕੇ ਜਿਹੜੇ ਆ, ਔਰ ਉਹਨਾਂ ਦੇ ਨਾਲ ਪ੍ਰਿੰਸ ਮਲੇਸ਼ੀਆ ਜੀ ਜਿਹੜੇ ਆ ਉਹ ਵੀ ਪਹੁੰਚੇ ਆ ਤੇ ਵਿੱਕੀ ਚੌਹਾਨ ਜੀ ਵੀ ਪਹੁੰਚੇ ਆ ਔਰ ਹੋਰ ਵੀ ਉਹਨਾਂ ਦੀ ਟੀਮ ਦੇ ਮੈਂਬਰ ਜਿਹੜੇ ਆ ਉਹ ਪੂਰੀ ਨਾਲ ਸਾਥ ਦੇ ਰਹੇ ਆ ਔਰ ਡੋਰ ਟੂ ਡੋਰ ਜਾ ਰਹੇ ਆ ਸਾਰੇ ਪਿੰਡਾਂ ਦੇ ਵਿੱਚ ਹਰ ਇੱਕ ਜਗ੍ਹਾ ਤੇ। ਸੋ ਇੱਥੇ ਬਹੁਤ ਜ਼ਿਆਦਾ ਜਿਹੜੇ ਆ ਹੜ੍ਹਾਂ ਨੇ ਘਰਾਂ ਨੂੰ ਨੁਕਸਾਨ ਪਹੁੰਚਾਇਆ ਸੀ ਔਰ ਜਿੰਨਾ ਵੀ ਉਹਨਾਂ ਕੋ ਹੋ ਰਿਹਾ ਆ ਉਹ ਸਾਰੇ ਆਪਣਾ ਜਿਹੜਾ ਆ ਘਰ ਘਰ ਜਾ ਕੇ ਜਿਹੜੇ ਲੋਕਾਂ ਨੂੰ ਲੋੜ ਆ ਸਮਾਨਾਂ ਦੀ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਲੋੜ ਆ ਉਹਨੂੰ ਪੂਰਾ ਕਰ ਰਹੇ ਆ।
ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਤਾਂ ਹਰ ਬੰਦਾ ਕਿਤੇ ਨਾ ਕਿਤੇ ਮਦਦ ਕਰਨ ਲਈ ਪਹੁੰਚਿਆ, ਉੱਥੇ ਹੀ ਜਾਣੇ ਮਾਨੇ ਸਿੰਗਰ ਪੰਜਾਬ ਦੇ ਫਰੋਜ ਖਾਨ ਜੀ ਵੀ ਅੱਜ ਜਿਹੜਾ ਵਾ ਲੋਕਾਂ ਦੀ ਜ਼ਰੂਰਤ ਲਈ ਸਮਾਨ ਲੈ ਕੇ ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਪਹੁੰਚੇ ਨੇ। ਸੋ ਘਰਾਂ ਦੇ ਵਿੱਚ ਕੁਝ ਅਲੱਗ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ ਕੰਮ ਆਉਣਗੀਆਂ, ਜਿਵੇਂ ਕਿ ਇਹ ਡਿਨਰ ਸੈੱਟ ਹੋ ਗਏ, ਕੰਬਲ ਹੋ ਗਏ, ਦਵਾਈਆਂ ਹੋ ਗਈਆਂ, ਪਹੁੰਚ ਚੁੱਕਿਆ ਹੈ। ਸੋ ਫਰੋਜ ਖਾਨ ਹੋਰਾਂ ਨੇ ਅੱਜ ਜਿਹੜਾ ਵਾ ਆਪਣੀ ਟੀਮ ਦੇ ਨਾਲ ਜਿਹੜਾ ਵਾ ਔਰ ਨਾਲ ਦੀ ਨਾਲ ਪ੍ਰਿੰਸ ਮਲੇਸ਼ੀਆ ਜੀ ਪਹੁੰਚੇ ਨੇ। ਸੋ ਉਹਨਾਂ ਨੇ ਵੀ ਆ ਕੇ ਇੱਥੇ ਵੱਡੇ ਪੱਧਰ ਤੇ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ। ਤੁਸੀਂ ਆਪ ਵੇਖ ਸਕਦੇ ਹੋ ਕਿ ਅੱਜ ਕੋਈ ਕਮ ਸੇ ਕਮ ਪੰਜੀ ਤਰੀਕ ਦੀ ਬਾੜ ਆਈ ਹੋਈ ਹੈ ਤੇ ਹੁਣ ਜਿਹੜਾ ਵਾ ਮਹੀਨੇ ਦੇ ਕਰੀਬ ਜਿਹੜਾ ਹੋਣ ਤੇ ਆ ਰਿਹਾ, ਪਰ ਕਿਤੇ ਨਾ ਕਿਤੇ ਜ਼ਰੂਰਤਾਂ ਜਿਹੜੀਆਂ ਅੱਜ ਵੀ ਨੇ ਔਰ ਪਾਣੀ ਬਾਅਦ ਵੀ ਲੋਕ ਜਿਹੜੇ ਲੋੜਵੰਦ ਜਿਹੜੇ ਨੇ।
ਤੁਹਾਡਾ ਤੁਹਾਡਾ ਘਰ? ਕੀ ਹੈਗਾ ਇਹ ਵੀ ਪੁੱਛੀ ਜਾਓ। ਉਧਰ ਕੁੜੀ ਨੂੰ ਵੀ ਦਿਓ ਇਹ ਮਲਟੀ ਵਿਟਾਮਿਨ ਜੀ, ਠੀਕ ਹੈ, ਬੱਚਿਆਂ ਨੂੰ ਨਹੀਂ ਦੇਣਾ। ਤੇਰਾ ਪੰਦਰ
ਕਿੱਥੇ ਹੈ?
ਤੁਹਾਡਾ ਕਿਹੜਾ ਘਰ? ਹਾਂ, ਕੋਈ ਨਹੀਂ ਆ।
ਆ ਜਾਓ ਮਾਤਾ।
ਆਹ ਕੰਬਲ ਹੈ, ਇਹਦੇ ਵਿੱਚ ਸੂਟ ਹੈ ਤੁਹਾਡਾ, ਇੱਕ ਕੋਈ ਕੁੜਤਾ ਪਜਾਮਾ ਵੀ ਲੈ
ਭਾਜੀ ਕਲਰ ਮਾਈਕ।
ਹਾਂਜੀ,
ਕੋਈ ਆ ਪੂਰੇ ਪਰਿਵਾਰ ਦਾ ਹੀ ਹੈ।
ਹਾਂਜੀ, ਅੱਛਾ, ਇਹਦੇ ਵਿੱਚ ਇੱਕ ਬੈੱਡ ਸ਼ੀਟ ਹੈ, ਤੌਲੀਆ ਹੈ, ਤੁਹਾਡਾ ਸੂਟ ਹੈ ਤੇ
ਹਾਂਜੀ ਹਾਂਜੀ ਇਹਨਾਂ ਤੁਹਾਡਾ ਘਰ ਕਿੱਥੇ?
ਮੈਂ ਇੱਥੇ ਠੀਕ ਕਰਕੇ, ਠੀਕ ਹੈ, ਹਾਂ, ਅੰਦਰ ਤੁਹਾਨੂੰ।
ਕੋਈ ਨਾ, ਕੋਈ ਨਾ, ਕੋਈ ਨਾ, ਬੜੇ ਲੋਕ। ਇਹ ਤੁਹਾਡਾ ਹੀ ਹੈ ਸਾਰਾ ਕੁਝ ਜੋ ਅਸੀਂ ਆਏ ਹਾਂ ਨਾ ਤੁਹਾਡੇ ਕੋਲ।
ਆਸ ਹੀ ਪੈਲੀ ਚ ਤੋਂ ਖਤਮ ਹੋ ਗਈ।
ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ, ਤੁਸੀਂ ਡੋਲੋ ਨਾ, ਸਭ ਪਾਸੇ ਸਭ ਕੁਝ ਹੋਊਗਾ ਤੁਹਾਨੂੰ।
ਰੱਖਣ ਵਾਲਾ ਵੇਖੋ ਜੀ।
ਹਾਂ।
ਇੱਕ ਜਾਨ ਬਚ ਗਈ ਆ।
ਹਾਂ, ਬਸ ਆ ਲਓ ਅੰਕਲ ਦਾ ਸੂਟ, ਇਹ ਵੀ ਰੱਖ ਲਓ ਕੁਛ ਹੈ ਨਾ, ਇਹ ਮਾਸਕ ਵੀ। ਅੱਛਾ।
ਆ ਬੇਟਾ ਤਾਂ ਲੱਗ ਜੇ।
ਟੈਬਲੇਟ ਦੋ।
ਉਹ ਦੇਤੇ ਸੀ ਮੇਰੇ ਖਿਆਲ ਨਾਲ।
ਨਹੀਂ ਨਹੀਂ ਦਿੱਤੇ।
ਹਾਂ, ਆ ਦੇ।
ਨਹੀਂ।
ਹਾਂ, ਟੈਬਲੇਟ।
ਬੱਚੇ ਨਹੀਂ।
ਆਜੋ, ਆਜੋ ਬੇਟਾ, ਆਜੋ।
ਤੁਹਾਡੀ ਗੱਲ ਸਹੀ, ਉੱਤੋਂ ਤਰਪਾਲ ਖੋਲ੍ਹ ਨੇ।
ਭਾਈ, ਉਧਰ ਹੋਇਓ, ਕੈਮਰੇ ਸਾਹਮਣੇ ਪਿੱਠ ਨਾਲ।
ਉਹਦਾ ਫੋਨ ਵੀ ਤੇਰੇ ਕੋਲ?
ਨਹੀਂ ਨਹੀਂ, ਮੇਰਾ ਆਪਣੇ ਕੋਲ।
ਆਹ ਇੱਕ ਮੁੰਡਾ ਆ ਆ ਸੁਖਜੀਤ
ਮਾਰਨ ਤੁਹਾਨੂੰ।
ਆਲਾ ਪੁੱਤ।